ਸਾਡੇ ਬਹੁਤ ਹੀ ਪਰਮ ਮਿੱਤਰ ਔਰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਣ ਵਾਲੇ ਸੁਪਰੀਮ ਕੋਰਟ ਦੇ ਵਕੀਲ ਸਾਹਿਬਾਨ ਭਾਨੂ ਪ੍ਰਤਾਪ ਜੀ, ਉਹਨਾਂ ਦੇ ਨਾਲ ਉਹਨਾਂ ਦੀ ਆਈ ਟੀਮ, ਰਜਿੰਦਰ ਸੰਘਾ ਜੀ ਤੇ ਹੋਰ ਸਾਥੀ ਉਹਨਾਂ ਦੇ, ਤੇ ਪ੍ਰੈਸ ਵਾਲੇ ਮੇਰੇ ਵੀਰ, ਕਿਸਾਨ ਯੂਨੀਅਨ ਦੇ ਸਾਰੇ ਆਗੂ ਸਾਹਿਬਾਨ, ਪ੍ਰੈਸ ਵਾਲਿਆਂ ਦੇ ਨਾਲ ਇੱਕ ਬਹੁਤ ਹੀ ਰੇਡੀਓ ਪਟਿਆਲਾ ਰੇਡੀਓ ਸਟੇਸ਼ਨ ਤੋਂ ਬਹੁਤ ਲੰਮਾ ਸਮਾਂ ਸੇਵਾ ਕਰਨ ਵਾਲੇ ਮੇਰੇ ਛੋਟੇ ਵੀਰ ਅਮਰਜੀਤ ਸਿੰਘ ਜੀ ਵੜੈਚ ਸਾਹਿਬ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇਹ ਜੋ ਮੁੱਦਾ ਹੈ ਭਾਨੂ ਪ੍ਰਤਾਪ ਜੀ ਹੋਰਾਂ ਨੇ ਚੁੱਕਿਆ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇਹ ਅੱਜ ਤੋਂ ਕਾਫੀ ਦੇਰ ਵੈਸੇ ਪਹਿਲਾਂ ਚੁੱਕਣ ਵਾਲਾ ਸੀ, ਪਰ ਕੋਈ ਗੱਲ ਨਹੀਂ, ਜਦੋਂ ਵੀ ਕੋਈ ਮੁੱਦੇ ਨੂੰ ਛੇੜਿਆ ਜਾਵੇ, ਉਹਨੂੰ ਅੱਗੇ ਲਿਜਾਣ ਦਾ ਯਤਨ ਕੀਤਾ ਜਾਵੇ, ਉਹੀ ਸਮਾਂ ਸਹੀ ਹੁੰਦਾ ਹੈ। ਇਹ ਜਦੋਂ ਅੰਦੋਲਨ ਚੱਲਦਾ ਸੀ, ਮੈਂ ਹੁਣੇ ਬੈਠੇ ਸੀ, ਮੈਂ ਵਕੀਲ ਸਾਹਿਬ ਨਾਲ ਗੱਲ ਕਰ ਰਿਹਾ ਸੀ, ਭਾਨੂ ਪ੍ਰਤਾਪ ਜੀ ਹੋਰਾਂ ਨਾਲ, ਵੀ ਮੈਂ ਉੱਥੇ ਵੀ ਇਹ ਮੁੱਦਾ ਚੁੱਕਣ ਦਾ ਕਈ ਵਾਰ ਯਤਨ ਕੀਤਾ ਹੈ ਕਿ ਅੰਦੋਲਨ ਲੰਬਾ ਹੋ ਰਿਹਾ, ਸਾਡਾ ਜਿਹੜਾ ਦੇਸ਼ ਵਿਆਪੀ ਅੰਦੋਲਨ ਸੀ, ਔਰ ਹੋ ਸਕੇ ਤੇ ਈਵੀਐਮ ਦਾ ਜਿਹੜਾ ਮੁੱਦਾ ਇਹ ਨਾਲ ਹੀ ਚੁੱਕਿਆ ਜਾਵੇ ਇਹਦੇ ਤੇ, ਜਦੋਂ ਕਾਲੇ ਕਾਨੂੰਨ ਰੱਦ ਹੋਣਗੇ ਤੇ ਉਹਦੇ ਵਿੱਚ ਨਾਲ ਲੱਗਦਾ ਹੋ ਸਕਦਾ ਇਹ ਮਸਲਾ ਜਿਹੜਾ ਸਾਡਾ ਇਹ ਵੀ ਹੱਲ ਹੋ ਜਾਵੇ। ਪਰ ਚਲੋ ਉਸ ਟਾਈਮ ਇਹਦੇ ਉੱਤੇ ਏਡੀ ਗੌਰ ਨਾ ਕੀਤੀ ਗਈ, ਕੁਝ ਉਹ ਸਮਾਂ ਇਹੋ ਜਿਹਾ ਸੀ, ਇੱਕ ਹੰਕਾਰੀ ਰਾਜਾ, ਹੰਕਾਰੀ ਸਰਕਾਰ ਜਿਹਦੇ ਨਾਲ ਟੱਕਰ ਲਾ ਕੇ ਕਿਸਾਨ ਮੋਰਚਾ ਸਾਰੇ ਦੇਸ਼ ਦੀ ਹਮਾਇਤ ਨਾਲ ਬੈਠਾ ਸੀ, ਇਹ ਮੁੱਦਾ ਉਸ ਟਾਈਮ ਨਾ ਚੁੱਕਿਆ ਜਾ ਸਕਿਆ। ਪਰ ਭਾਨੂ ਪ੍ਰਤਾਪ ਜੀ ਹੋਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਚੁੱਕਿਆ। ਸਾਥੀਓ, ਮੈਂ ਇੱਕ ਗੱਲ ਕਰਨੀ ਚਾਹੁੰਦਾ, ਠੀਕ ਹੈ, ਵਕੀਲ ਸਾਹਿਬਾਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਕਈ ਵਾਰਾਂ ਸਾਡੇ ਪੇਂਡੂ ਲੋਕਾਂ ਦੀ ਉਹ ਪਕੜ ਦੇ ਵਿੱਚ ਜਲਦੀ ਨਹੀਂ ਆਉਂਦੀਆਂ।
ਮੈਂ ਤਾਂ ਸਿੱਧੀਆਂ ਹੀ ਗੱਲਾਂ ਕਰੂੰਗਾ ਵੀ ਦੇਖੋ, ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਸਿਰ ਤੇ ਜਿੰਨਾ ਕਰਜ਼ਾ, ਹਜ਼ਾਰਾਂ ਕਰੋੜ ਕਰਜ਼ਾ ਜਿਹੜਾ ਉਹ ਕੇਂਦਰ ਦੀ ਸਰਕਾਰ ਮਿੰਟਾਂ ਵਿੱਚ ਮਾਫ ਕਰ ਦਿੰਦੀ ਹੈ। ਤੇ ਜਦੋਂ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਕਿਸਾਨ ਮਜ਼ਦੂਰ ਹੈ ਜਿਹੜਾ, ਜਿਨ੍ਹਾਂ ਨੇ ਦੇਸ਼ ਦਾ ਅੰਨ ਨਾਲ ਭੰਡਾਰ ਭਰੇ ਨੇ, ਦੇਸ਼ ਦੀ ਭੁੱਖ ਜਿਹੜੀ ਆ ਉਹ ਦੂਰ ਕੀਤੀ ਆ, ਤੇ ਉਹਨਾਂ ਨੂੰ ਜਿਹੜੀ ਕਰਜ਼ਾ ਮੁਆਫੀ ਹੈ ਕਿਉਂ ਨਹੀਂ ਦਿੱਤੀ ਜਾਂਦੀ? ਪਰ ਉਸ ਟਾਈਮ ਸਰਕਾਰ ਦੇ ਕੰਨ ਜਿਹੜੇ ਨੇ ਉਹ ਬੰਦ ਹੋ ਜਾਂਦੇ ਆ, ਬੋਲੀ ਹੋ ਜਾਂਦੀ ਹੈ ਸਰਕਾਰ। ਉਸ ਟਾਈਮ ਉਸ ਪਾਸੇ ਉਹ ਵਿਸ਼ੇਸ਼ ਧਿਆਨ ਨਹੀਂ ਦਿੰਦੇ ਜਿਹਦੀ ਆਪਾਂ ਮੰਗ ਕਰਦੇ ਹਾਂ, ਕਿਉਂਕਿ ਕੇਵਲ ਤੇ ਕੇਵਲ ਜਿਹੜੀ ਕਾਰਪੋਰੇਟ ਘਰਾਣਿਆਂ ਦੇ ਨਾਲ ਚੱਲਦੀ ਹੈ ਸਰਕਾਰ, ਉਹ ਕਿਸਾਨ ਤੇ ਮਜ਼ਦੂਰ ਦੀ ਗੱਲ ਬਿਲਕੁਲ ਨਹੀਂ ਸੁਣਦੀ। ਅਗਰ ਜੇਕਰ ਹੁਣ ਵੀ ਇਸੇ ਤਰ੍ਹਾਂ ਵੋਟਾਂ ਈਵੀਐਮ ਦੇ ਰਾਹੀਂ ਪੈ ਗਈਆਂ ਤੇ ਜੋ ਸ਼ੰਕਾ ਹੈ, ਐ ਲੱਗਦਾ ਵੀ ਇਸ ਤੋਂ ਬਾਅਦ ਸ਼ਾਇਦ ਇਲੈਕਸ਼ਨ ਨਾ ਹੋਵੇ। ਭਾਨੂ ਪ੍ਰਤਾਪ ਜੀ, ਐਂ ਹੋ ਸਕਦਾ ਸ਼ਾਇਦ। ਇਹ ਬਿਲਕੁਲ ਕਲੀਅਰ ਹੈ ਕਿ ਜੇਕਰ ਈਵੀਐਮ ਦੇ ਰਾਹੀਂ ਇਲੈਕਸ਼ਨ ਹੋ ਗਈ, ਕਿਉਂਕਿ ਈਵੀਐਮ ਦੇ ਰਾਹੀਂ ਇਲੈਕਸ਼ਨ ਤੋਂ ਉਹਨਾਂ ਨੂੰ ਕੋਈ ਉਤਾਰ ਨਹੀਂ ਸਕਦਾ। ਉਹਦੇ 'ਚ ਕੋਈ ਇਹਨਾਂ ਨੇ ਪੂਰੇ ਉਹਦੇ ਤੇ ਤਜਰਬਾ ਕਰਕੇ ਦੇਖ ਲਿਆ ਵੀ ਕਿਵੇਂ ਉਹਨੂੰ ਹੈਂਗ ਕੀਤਾ ਜਾਂਦਾ, ਕਿਵੇਂ ਵੋਟਾਂ ਦਾ ਬਦਲਾਅ ਕੀਤਾ ਜਾਂਦਾ ਦੂਜੇ ਬੰਨੇ। ਇਸ ਕਰਕੇ ਹੀ ਇਹ ਚੱਲੇ ਨੇ ਤੇ ਅੱਜ ਪਟਿਆਲਾ ਸ਼ਹਿਰ ਦੇ ਵਿੱਚ ਇਹ ਪਹੁੰਚੇ ਨੇ। ਇਸ ਤੋਂ ਬਾਅਦ ਇਹਨਾਂ ਅਲੱਗ-ਅਲੱਗ ਜ਼ਿਲ੍ਹਿਆਂ 'ਚ ਪਟਿਆਲਾ ਪੰਜਾਬ ਦੇ ਅੰਦਰ ਜਾਣਾ ਹੈ। ਮੈਂ ਨਾ ਬਹੁਤ ਹਿੰਮਤ ਹੈ ਇਹਨਾਂ ਦੀ, ਬਹੁਤ ਦਲੇਰੀ ਹੈ ਇਹਨਾਂ ਦੀ। ਉਸ ਦਲੇਰੀ ਨੂੰ ਸਾਨੂੰ ਦਾਦ ਦੇਣੀ ਚਾਹੀਦੀ ਹੈ ਔਰ ਤਗੜਿਆਂ ਹੋ ਕੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਚੱਲਣਾ ਚਾਹੀਦਾ ਹੈ ਤੇ ਦੇਸ਼ ਦੇ ਵਿੱਚੋਂ ਜਿਹੜਾ ਈਵੀਐਮ ਦਾ ਰਾਜ ਹੈ ਉਹਨੂੰ ਖਤਮ ਕਰਨਾ ਚਾਹੀਦਾ ਹੈ। ਇਹ ਤਾਂ ਹੀ ਹੋ ਸਕਦਾ ਜੇਕਰ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਆਪਾਂ ਸਾਥੀਓ ਚੱਲਾਂਗੇ। ਮੈਂ ਬਹੁਤਾ ਨਾ ਜਾਵਾਂ ਵਿਸਤਾਰ ਦੇ ਵਿੱਚ, ਤੇ ਬਹੁਤ ਜ਼ਿਆਦਾ ਬੋਲਿਆ ਜਾ ਸਕਦਾ ਹੈ ਤੇ ਬਹੁਤ ਹੀ ਗੱਲਾਂ ਕਰਨ ਨੂੰ ਦਿਲ ਵੀ ਕਰਦਾ ਹੈ। ਹੁਣ ਦੱਸ ਰਹੇ ਸੀ ਸਟੇਜ ਸਕੱਤਰ ਮੇਰੇ ਛੋਟੇ ਵੀਰ ਸੰਧੂ ਸਾਹਿਬ, ਇਹ ਅੰਦੋਲਨ ਨੂੰ ਜਦੋਂ ਮਜ਼ਬੂਤ ਕਰਨ ਦਾ ਯਤਨ ਕੀਤਾ, ਇਕੱਠਿਆਂ ਕਰਨ ਦਾ ਯਤਨ ਕੀਤਾ ਸਾਥੀਓ, ਉਦੋਂ ਵੀ ਬਿਲਕੁਲ ਥੋੜੇ ਜਣੇ ਸੀ ਅਸੀਂ, ਚਾਲੀ ਪੰਜਾਹ ਬੰਦੇ ਹੀ ਚੱਲੇ ਸੀ ਅਸੀਂ ਪੁੰਨਰੇੜੀ ਦੇ ਏਰੀਏ ਤੋਂ ਜਦੋਂ ਲੁਧਿਆਣੇ ਨੂੰ ਵੀ ਸਾਰੀਆਂ ਜਥੇਬੰਦੀਆਂ ਨੂੰ ਇੱਕ ਮੰਚ ਤੇ ਇਕੱਠਿਆਂ ਕਰਨ ਦਾ ਯਤਨ ਕਰੀਏ। ਤੇ ਹੌਲੀ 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 ਥੋੜੇ ਤੋਂ ਫਿਰ ਕਿੱਥੋਂ ਵੇਖੋ, ਇੰਨੀ ਉਮੀਦ ਨਹੀਂ ਸੀ ਕਿ ਸਾਰਾ ਦੇਸ਼ ਇਕੱਠਾ ਹੋ ਗਿਆ। ਉਹਦੇ ਵਿੱਚ ਹਰਜਿੰਦਰ ਲਾਲ ਪੱਤਰਕਾਰ ਨੇ ਖੰਨੇ ਤੋਂ ਸਾਡਾ ਸਹਿਯੋਗ ਕਰ ਰਹੇ ਸੀ, ਉਹਨਾਂ ਨੇ ਵੀ ਬਹੁਤ ਵੱਡਾ ਸਹਿਯੋਗ ਕੀਤਾ। ਔਰ ਦਸ ਦਸੰਬਰ ਨੂੰ ਉਹਨਾਂ ਨੇ ਆਰਟੀਕਲ ਜਿਹੜਾ ਲਿਖਿਆ, ਆਰਟੀਕਲ ਦੇ ਵਿੱਚ ਉਹਨਾਂ ਨੇ ਲਿਖਤਾ ਕਿ ਇਹ ਜਿਹੜਾ ਦੇਸ਼ ਦਾ ਇਕੱਠ ਹੋਇਆ ਹੈ ਇਹ ਕਿਹੜੇ ਢੰਗ ਨਾਲ ਹੋਇਆ ਹੈ। ਉਹਨਾਂ ਨੇ Bharti Kisaan Union Shadipur ਦਾ ਬਹੁਤ ਮਾਣ ਵੱਡਾ ਕੀਤਾ। ਉਹਦੇ ਵਿੱਚ ਉਹਨਾਂ ਨੇ ਕਲੀਅਰ ਲਿਖਿਆ ਕਿ ਉਹਨਾਂ ਨੇ ਅੱਗੇ ਲੱਗ ਕੇ ਇਹਨਾਂ ਨੂੰ ਇਕੱਠਿਆਂ ਕਰਨ ਦਾ ਯਤਨ ਕੀਤਾ ਵੱਡੇ ਆਗੂਆਂ ਨੂੰ, ਤੇ ਪਹਿਲੇ ਦਿਨ ਸਾਡੀਆਂ ਨੌ ਜਥੇਬੰਦੀਆਂ ਇਕੱਠੀਆਂ ਹੋਈਆਂ ਕਿਸਾਨ ਭਵਨ ਦੇ ਅੰਦਰ, ਤੇ ਉਸ ਤੋਂ ਬਾਅਦ ਹੌਲੀ ਹੌਲੀ ਵਧਦੀਆਂ ਵਧਦੀਆਂ ਇਕੱਤੀ ਹੋਈਆਂ। ਇਕੱਤੀਆਂ ਦੇ ਵਿੱਚ ਕਲਾਕਾਰ ਜਦੋਂ ਆਏ, ਉਹਨਾਂ ਨੇ ਗਾਣੇ ਗਾਏ ਵੀ ਦਿੱਲੀ ਨੇ ਤੈਨੂੰ ਇਕੱਠ ਇਕੱਤੀਆਂ ਦਾ ਪਰੇਸ਼ਾਨ ਕਰੂਗਾ, ਤੇਰਾ ਫਾਇਦੇ ਨਾਲੋਂ ਵੱਧ ਨੁਕਸਾਨ ਕਰੂਗਾ। ਜਦੋਂ ਇਹੋ ਜਿਹੇ ਉਹਨਾਂ ਨੇ ਬੋਲ ਬੋਲੇ ਤਾਂ ਫਿਰ ਦੇਸ਼ ਦਾ ਨੌਜਵਾਨ ਅੱਗੇ ਲੱਗਿਆ ਤੇ ਸਾਰਾ ਦੇਸ਼ ਹੈ ਜਿਹੜਾ ਇਕੱਠਾ ਹੋ ਗਿਆ। ਹੁਣ ਵੀ ਤਗੜੇ ਹੋਣਾ ਪਊਗਾ, ਇਸੇ ਤਰ੍ਹਾਂ ਸਾਰਿਆਂ ਨੂੰ ਇਕੱਠਿਆਂ ਕਰਨਾ ਪਊਗਾ, ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਨਾਲ ਚੱਲਣਾ ਪਊਗਾ, ਤਾਂ ਇਸ ਤਾਕਤਵਰ ਸਰਕਾਰ ਦੇ ਕੋਲੋਂ ਉਹਦੀ ਜਿਹੜੀ ਜਿੱਦੀ ਆ, ਉਹ ਜਿੱਦੀ ਰੱਖ ਕੇ, ਆਪਣੀ ਜਿੱਦ ਰੱਖ ਕੇ ਜਿਹੜੀ ਚੱਲਦੇ ਨੇ, ਉਹਨੂੰ ਖਤਮ ਕਰਨਾ ਪਏਗਾ। ਤਾਂ ਹੀ ਸਰਕਾਰ 'ਚ ਬਦਲਾਅ ਆਊਗਾ, ਤਾਂ ਹੀ ਆਪਾਂ ਬਚ ਸਕਦੇ ਹਾਂ, ਗਰੀਬ ਕਿਸਾਨ ਬਚ ਸਕਦਾ ਹੈ, ਮਜ਼ਦੂਰ ਬਚ ਸਕਦਾ ਹੈ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਅੰਤ ਦੇ ਵਿੱਚ ਫੇਰ ਭਾਨੂ ਪ੍ਰਤਾਪ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ ਪਟਿਆਲਾ ਪਹੁੰਚਣ ਤੇ ਔਰ ਇਹ ਮੁੱਦਾ ਲੈ ਕੇ ਚੱਲਣ ਤੇ ਆਪਣੇ ਵੱਲੋਂ, Bharti Kisaan Union Shadipur ਵੱਲੋਂ ਔਰ ਪ੍ਰਦੀਪ ਪ੍ਰਭਦੀਪ ਜੀ ਪਾਲ ਦਾ, ਉਹ ਸਾਡੇ ਲੀਗਲ ਐਡਵਾਈਜ਼ਰ ਨੇ ਜਥੇਬੰਦੀ ਦੇ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਹਾਡੇ ਰੱਬ ਵਰਗੇ ਜਿਹੜੇ ਸਰੋਤੇ ਨੇ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਔਰ ਆਪਣੇ ਮਨ ਦੀਆਂ ਗੱਲਾਂ ਕਰਨ ਦਾ ਸਮਾਂ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।